ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਅਮਰਜੀਤ ਜੀ, ਪੂਰੇ ਦੇਸ਼ ਦੇ ਵਿੱਚ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ 9 ਜੁਲਾਈ ਦੀ ਹੜਤਾਲ ਹੈ ਜਿਹੜੀ, ਉਹਦਾ ਸੱਦਾ ਦਿੱਤਾ ਗਿਆ। ਤੁਸੀਂ 9 ਜੁਲਾਈ ਦੀ ਹੜਤਾਲ ਹੈ ਜਿਹੜੀ, ਉਸ ਨੂੰ ਕਿਸ ਰੂਪ 'ਚ ਦੇਖਦੇ ਹੋ?
ਅਸੀਂ ਸੈਕਟਰ 29D ਦੇ ਵਿੱਚ ਗਏ ਸੀ, ਕਨਵੈਨਸ਼ਨ ਕੀਤੀ ਉੱਤਰੀ ਜ਼ੋਨ ਵੱਲੋਂ।
ਜੀ।
ਉੱਥੇ ਵੱਖ-ਵੱਖ ਮੁਲਾਜ਼ਮ ਹਰਿਆਣੇ ਦੇ, ਹਿਮਾਚਲ ਦੇ ਆਗੂ ਆਏ ਸੀ, ਆਪਣੇ ਸਾਡੇ ਪੀਐਸਸੀ ਜੁਆਇੰਟ ਫਰੰਟ ਆਗੂ ਵੀ ਪਹੁੰਚੇ ਉੱਥੇ। ਤੇ ਉੱਥੇ ਫੈਸਲਾ ਕੀਤਾ ਗਿਆ ਵੀ ਜਿਹੜੇ ਸਾਡੀ ਕੇਂਦਰ ਸਰਕਾਰ ਹੋਵੇ ਜਾਂ ਆਪਣੀ ਪੰਜਾਬ ਦੀ ਸਰਕਾਰ ਹੋਵੇ, ਵੀ ਇਹ ਪ੍ਰਾਈਵੇਟ ਘਰਾਣਿਆਂ ਦੀ ਕਠਪੁਤਲੀ ਬਣ ਚੁੱਕੇ ਆ। ਆਪਾਂ ਦੇਖਦੇ ਹਾਂ, ਸਾਡੇ ਥਰਮਲ ਦੀ ਗੱਲ ਕਰ ਲਈਏ ਆਪਾਂ, ਬਿਜਲੀ ਦੀ ਗੱਲ ਕਰ ਲਈਏ ਆਪਾਂ, ਵੀ 70% ਜੋ ਪ੍ਰਾਈਵੇਟ ਕੰਮ ਕਰਦੇ ਆ।
ਬਿਲਕੁਲ।
ਤੇ ਥਰਮਲ ਤੇ ਆਪਾਂ ਗੱਲ ਕਰੀਏ ਵੀ ਇੱਕ ਇੱਕ ਮਤਲਬ ਕਰਮਚਾਰੀ ਚਾਰ ਚਾਰ ਲੋਕੇਸ਼ਨਾਂ ਦਾ ਕੰਮ ਕਰਦਾ। ਜਿੱਥੇ ਅੱਗੇ ਬੋਰਡ ਦੇ ਇੰਨੇ ਮੁਲਾਜ਼ਮ ਹੁੰਦੇ ਸੀਗੇ ਤੇ ਉੱਥੇ ਉਹਨਾਂ ਨੇ ਉਹ ਇੱਕ ਮਤਲਬ ਕਰਮਚਾਰੀ ਵੀ ਕੱਚਾ ਜਿਹੜਾ 12,000 ਤਨਖਾਹ ਲੈਂਦਾ, ਟਰਮੈਨ ਦੀ ਗੱਲ ਕਰੀਏ ਆਪਾਂ, ਸਾਫ਼ ਜਿਹੀ ਗੱਲ ਕਰ ਲਈਏ, ਵੀ ਇੱਕ ਕਰਮਚਾਰੀ, ਇੱਕ ਜਿਹੜਾ ਮਤਲਬ ਕੱਚਾ ਮੁਲਾਜ਼ਮ ਆ, ਉਹ ਬੀਐਫਪੀ ਤੇ ਬੈਠਾ ਹੁੰਦਾ। ਕੋਈ ਸਮਾਂ ਸੀਗਾ ਵੀ ਏਪੀਏ ਬੈਠਾ ਹੁੰਦਾ ਸੀ ਤੇ ਜੇਪੀਏ ਬੈਠਾ ਹੁੰਦਾ, ਇੱਕ ਸਕਿਲਡ ਵਰਕਰ ਬੈਠਾ ਹੁੰਦਾ, ਤਿੰਨ ਬੰਦੇ ਬੈਠੇ ਹੁੰਦੇ। ਤੇ ਉੱਥੇ ਕੰਪਨੀ ਦਾ ਉਹ ਵੀ ਇੱਕ ਵਰਕਰ ਵੀ ਦੋ ਦੋ ਬੀਐਫਪੀਆਂ ਸਾਂਭਦਾ। ਵੀ ਇਹੋ ਜਿਹੇ ਹਾਲਾਤ ਬਣ ਚੁੱਕੇ ਆ, ਜੇ ਕਰਮਚਾਰੀ ਕਿਸੇ ਨੇ ਛੁੱਟੀ ਲੈਣੀ ਹੋਵੇ ਤਾਂ ਉਹਨੂੰ ਮੁਸ਼ਕਲ ਹੋ ਜਾਂਦੀ, ਬਣ ਜਾਂਦੀ ਆ। ਸਰਕਾਰ ਨੂੰ ਚਾਹੀਦਾ ਇਹਦੀ ਵੀ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਭਰਦੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸੀ ਵੀ ਸਾਡੇ ਜਿਹੜੇ ਬੱਚੇ ਆ ਬਾਹਰ ਨਹੀਂ ਜਾਣਗੇ, ਅਸੀਂ ਨੌਕਰੀ ਦੇਵਾਂਗੇ। ਮੈਂ ਥਰਮਲ ਬਿਜਲੀ ਬੋਰਡ ਦੀ ਗੱਲ ਕਰਾਂ, ਪਾਵਰਕੌਮ ਦੀ ਜਾਂ ਪੀਐਸਪੀਸੀਐਲ ਦੀ, ਪੀਐਸਟੀਸੀਐਲ ਦੀ, ਵੀ ਹਜ਼ਾਰਾਂ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ, ਜੇਕਰ ਇਹ ਅਸਾਮੀਆਂ ਭਰਦੇ, ਇੰਨੇ ਭਰ ਲੈਂਦੇ ਤਾਂ ਸਾਡੇ ਬੱਚੇ ਕੈਨੇਡਾ, ਅਮਰੀਕਾ ਵੱਲ ਨੂੰ ਰੁਖ ਨਹੀਂ ਕਰਦੇ। ਤੇ ਕੇਂਦਰ ਸਰਕਾਰ ਦੇ ਵੀ ਹਾਲਾਤ ਇਹੀ ਬਣ ਚੁੱਕੇ ਹੁਣ। ਉਹਨਾਂ ਨੂੰ ਯੂਪੀਐਸ ਸਕੀਮ ਨੂੰ ਦੇ ਨੋਟੀਫਿਕੇਸ਼ਨ ਕਰ ਦਿੱਤਾ ਵੀ ਜਦੋਂ ਮੁਲਾਜ਼ਮ ਪਹਿਲਾਂ ਦਿੱਲੀ ਵਿੱਚ ਜਾ ਕੇ ਧਰਨੇ ਲਾਏ, ਪੰਜਾਬ ਤੋਂ ਵੀ, ਹਰਿਆਣੇ ਤੋਂ ਵੀ, ਹਿਮਾਚਲ ਤੋਂ ਵੀ, ਸਾਨੂੰ ਤਾਂ ਪੁਰਾਣੀ ਪੈਨਸ਼ਨ ਲਾਗੂ ਕਰੋ। ਤੇ ਉਹਨਾਂ ਨੇ ਐਨਪੀਐਸ ਲਾਗੂ ਕਰਤੀ, ਹੁਣ ਯੂਪੀਐਸ ਨਵੀਂ ਕਾਢ ਕਰਤੀ, ਇੱਕ ਨੋਟੀਫਿਕੇਸ਼ਨ ਨਵਾਂ ਉਹਦੇ ਜਾਰੀ ਕਰ ਦਿੱਤਾ। ਤੇ ਉਹ ਵੀ ਬਹੁਤ ਵੱਡੀ ਘਾਤਕ ਆ ਵੀ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਦੀ ਸਰਕਾਰ ਹੋਵੇ, ਤੇ ਹਮੇਸ਼ਾ ਹੀ ਇਹ ਮੁਲਾਜ਼ਮ ਮਾਰੂ ਨੀਤੀਆਂ ਲਾਗੂ ਕਰ ਰਹੇ ਨੇ, ਪਰ ਹੈ ਕਾਰਨ ਵੀ ਜਿਹੜੇ ਪ੍ਰਾਈਵੇਟ ਘਰਾਣੇ ਆ ਉਹਨਾਂ ਨੂੰ ਪਹਿਲ ਦੇ ਰਹੇ ਨੇ। ਤੇ ਪਹਿਲ ਦੇਣ ਕਰਕੇ ਹੁਣ ਆਪਾਂ ਦੇਖੀਏ ਵੀ ਚਾਹੇ ਆਹ ਸਾਡਾ ਸਿਵਲ ਹਸਪਤਾਲ ਬਠਿੰਡਾ ਹੀ ਆ, ਇੱਥੇ ਵੀ ਕੱਚੇ ਮੁਲਾਜ਼ਮ ਭਰਤੀ ਕੀਤੇ ਉਹਨੇ ਕੁਝ ਫਿਕਸ ਤਨਖਾਹਾਂ ਦੇ ਉੱਪਰ, ਜਾਂ ਸਾਡਾ ਥਰਮਲ ਪਲਾਂਟ ਆ, ਜਾਂ ਆਪਾਂ ਟੀਚਰਾਂ ਦੀ ਗੱਲ ਕਰ ਲਈਏ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਇੰਨੇ ਟੀਚਰ ਪੱਕੇ ਕਰਤੇ। ਤੇ ਉਹਨਾਂ ਨੂੰ ਕੀ ਕੀਤਾ ਉਹਨਾਂ ਨੇ ਵੀ ਤੁਹਾਡੀ 58 ਸਾਲ ਤੱਕ ਤੁਹਾਨੂੰ ਫਿਕਸ ਤਨਖਾਹ ਕਰਤੀ, ਜਿਹੜੇ ਈਟੀਟੀ 18,000, ਜਿਹੜੇ ਬੀਐਡ ਪੀਐਚਡੀ ਉਹਨਾਂ ਦੀ 24,000 ਤਨਖਾਹ ਐਂ ਫਿਕਸ ਕੀਤੀ ਆ, 5% ਵਾਧਾ ਕੀਤਾ, ਹਨਾ, ਵੀ ਨਾ ਉਹਨੇ ਕੋਈ ਬੇਸਿਕ ਬਣਾ ਕੋਈ ਡੀਐਸ ਨੂੰ ਪੱਕੇ ਕਰਦੇ ਸੀ, ਉਹ ਕਾਹਦਾ ਪੱਕੇ ਕਰਤਾ। ਹਾਲਾਂਕਿ ਜਿਹੜੇ ਟੀਚਰਾਂ ਨੇ ਧਰਨਾ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਨੇੜੇ ਇੱਕ ਪਿੰਡ ਵਿੱਚ ਧਰਨਾ ਲਾਇਆ ਟੈਂਕੀ ਉੱਪਰ, ਮੈਨੂੰ ਲੱਗਦਾ ਇੱਕ ਮਹੀਨੇ ਉੱਪਰ ਬੈਠਾ ਇੱਕ ਮਾਨਸਾ ਸਾਡਾ ਕਰਮਚਾਰੀ ਬੈਠਾ ਟੀਚਰ, ਪਰ ਉਹਨਾਂ ਦਾ ਹੱਲ ਕੋਈ ਨਹੀਂ ਹੋਇਆ। 58 ਸਾਲ ਤੱਕ ਫਿਕਸ ਤਨਖਾਹ ਜਾਂ 5% ਵਾਧਾ, ਕੋਈ ਬੇਸਿਕ ਵੀ ਨਹੀਂ, ਕੋਈ ਡੀਏ ਨਹੀਂ, ਨਾ ਹੋਰ ਕੋਈ ਭੱਤੇ ਆ। ਤੇ ਇਹੀ ਹਾਲਾਤ ਕੇਂਦਰ ਸਰਕਾਰ ਦੇ ਕੀਤੇ। ਆਪਾਂ ਤੁਸੀਂ ਮਹਿਕਮੇ ਦੇਖ ਲਓ, ਕੇਂਦਰ ਸਰਕਾਰ ਦੇ ਮਹਿਕਮੇ ਦੇਖ ਲਓ, ਉਹਦੇ ਪ੍ਰਾਈਵੇਟ ਬੰਦੇ ਭਰਤੇ, ਉਹ ਠੇਕੇਦਾਰਾਂ ਨੂੰ ਦੇ ਦਿੱਤੇ ਇਹਨਾਂ ਨੇ।
ਆਮ ਆਪਾਂ ਦੇ ਵੀ ਠੇਕੇਦਾਰਾਂ ਨੂੰ ਦੇਦਾ ਵੀ ਆ ਲਓ ਜੀ, ਤੁਸੀਂ 100 ਬੰਦਾ ਆਹ ਤੁਹਾਨੂੰ ਪੇਮੈਂਟ ਕਰਦੀ ਅਸੀਂ ਵੀ 100 ਬੰਦਾ ਤੁਹਾਡੇ ਤੋਂ ਕੰਮ ਲੈਣਾ, ਜੇ ਉਹਨੂੰ ਕੋਈ 5000 ਦਿੰਦਾ, ਕੋਈ 5500 ਦਿੰਦਾ, ਕੋਈ 10,000, ਕੋਈ 12,000 ਦਿੰਦਾ ਨਾ। ਵੀ ਕਿੱਥੇ ਜੇਕਰ ਉਹ ਬੰਦਾ ਕੋਈ PhD ਕੀਤੀ ਹੋਈ ਆ, ਆਪਾਂ ਹੁਣ ਸਾਡੀਆਂ ਭੈਣਾਂ ਗੱਲ 2005 ਚ ਭਰਤੀ ਹੋਈਆਂ ਉਹ ਤੇ 11,500 ਰੁਪਏ ਤਨਖਾਹ ਸੀਗੀ। ਬੇਸ਼ੱਕ ਮਾਨ ਸਰਕਾਰ ਨੇ ਤਨਖਾਹ ਵਧਾ ਦਿੱਤੀ, ਪਰ ਉਹ ਫਿਕਸ ਕਰ ਦਿੱਤੀ ਤਨਖਾਹ ਵੀ 58 ਸਾਲ ਫਿਕਸ ਤਨਖਾਹ ਕਰਤੀ, 5% ਵਾਧਾ। ਚਾਹੀਦਾ ਤਾਂ ਇਹ ਸੀ ਮੁੱਖ ਮੰਤਰੀ ਭਗਵੰਤ ਨੂੰ, ਲੋ ਵੀ ਤੁਹਾਨੂੰ ਬੇਸਿਕ ਵੇ DA ਬਾਈ ਤੁਹਾਨੂੰ ਬਹੁਤ ਸਮਾਂ ਹੋ ਗਿਆ, 2005 ਦਾ ਤਾਂ ਬਹੁਤ ਸਮਾਂ ਹੋ ਗਿਆ, ਸਰਕਾਰ ਤਾਂ ਸਰਕਾਰ ਹੁਣ ਬਣੀ ਆ ਇਹ। ਠੀਕ ਹੈ ਨਾ? ਪਰ ਉਹ ਬਹੁਤ ਧੱਕਾ ਕਰ ਰਹੇ ਆ। ਆਪਾਂ ਇਸ ਕਰਕੇ ਜੋ 9 ਜੁਲਾਈ ਹੜਤਾਲ ਆ, ਚਾਹੇ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਜਾਂ ਹੋਰ ਸਰਕਾਰ ਆ, ਵੀ ਮਾਰੂ ਨੀਤੀਆਂ ਜੋ ਮੁਲਾਜ਼ਮ ਮਾਰੂ ਨੀਤੀਆਂ ਲਾਗੂ ਕਰ ਰਹੇ ਆ, ਉਹਨੂੰ ਬੰਦ ਕਰਾਉਣ ਵਾਸਤੇ ਜੋ 9 ਜੁਲਾਈ ਹੜਤਾਲ ਕਰੀ ਆ। ਸਾਡੇ ਉਹ ਥਰਮਲ ਦੇ ਟੈਕਨੀਕਲ ਸਰਵਿਸ ਯੂਨੀਅਨ ਆ, ਪੰਜਾਬ ਲੈਵਲ ਤੇ ਵੀ ਆ, ਵੀ ਉਹਨਾਂ ਨੇ ਜੋ ਤਿਆਰੀ ਪੂਰੀ ਕਰਤੀ ਹੈ, 9 ਜੁਲਾਈ ਨੂੰ ਹੜਤਾਲ ਕਰਾਂਗੇ ਅਸੀਂ, ਕਿਉਂਕਿ 29D ਵਿੱਚ ਵੀ ਇਹੀ ਗੱਲਾਂ ਕੀਤੀਆਂ ਵੀ ਹੜਤਾਲ ਜ਼ਰੂਰ ਕਰੋ। ਮੇਰੀ ਸਾਰੇ ਮੁਲਾਜ਼ਮ ਨੂੰ ਹੱਥ ਜੋੜ ਕੇ ਅਪੀਲ ਆ ਵੀ ਵੱਧ ਤੋਂ ਵੱਧ 9 ਜੁਲਾਈ ਹੜਤਾਲ ਕਰੋ, ਤਾਂ ਕਿ ਕੇਂਦਰ ਸਰਕਾਰ ਨੂੰ ਤੇ ਮਾਨ ਸਰਕਾਰ ਨੂੰ ਅਸੀਂ ਭਾਜੜਾਂ ਪਾ ਸਕੀਏ ਤੇ ਆਪਣੀਆਂ ਮੰਗਾਂ ਮਨਾ ਸਕੀਏ। ਧੰਨਵਾਦ ਜੀ।
ਜੀ।
ਚੰਗਾ ਜੀ, ਧੰਨਵਾਦ ਜੀ।